ਤੁਸੀਂ ਦੇਖ ਰਹੇ ਹੋ ਪੁਲਾਂਘ। ਪੰਜਾਬ ਸਰਕਾਰ ਜਿਵੇਂ ਜਿਵੇਂ ਉਹਦਾ ਸਮਾਂ ਗੁਜ਼ਰਦਾ ਜਾ ਰਿਹਾ ਹੈ, ਆਖਰੀ ਸਾਲ ਵੱਲ ਵੱਧ ਰਹੀ ਹੈ, ਤਾਂ ਨੀਂਹ ਪੱਥਰਾਂ ਦੀ ਗੱਲ ਤੇ ਬਾਕੀ ਗੱਲਾਂ ਹੋ ਰਹੀਆਂ ਨੇ, ਪਰ ਸਭ ਤੋਂ ਬੜੀ ਗੱਲ ਇਹ ਹੋ ਰਹੀ ਹੈ ਕਿ ਮੰਤਰੀਆਂ ਨੂੰ ਵੀ ਜਾਂ ਐਮਐਲਏਜ਼ ਨੂੰ ਵੀ ਜਨਤਕ ਸਮਾਗਮਾਂ ਤੇ ਆਪਣੇ ਇਲਾਕਿਆਂ ਦੀਆਂ, ਆਪਣੇ ਨਾਲ ਜੁੜੇ ਮਾਮਲਿਆਂ ਦੀਆਂ ਮੰਗਾਂ ਕਿਉਂ ਕਰਨੀਆਂ ਪੈ ਰਹੀਆਂ ਨੇ, ਅੰਦਰ ਖਾਤੇ ਇਹ ਮਾਮਲੇ ਕਿਉਂ ਨਹੀਂ ਨਿਪਟ ਰਹੇ? ਔਰ ਇਹ ਗੱਲ ਮੁਕਤਸਰ ਸਾਹਿਬ ਦੇ ਵਿੱਚ ਜਿਸ ਢੰਗ ਦੇ ਨਾਲ ਪੰਜਾਬ ਦੇ ਚੀਫ ਮਿਨਿਸਟਰ ਦੀ ਮੌਜੂਦਗੀ ਦੇ ਵਿੱਚ ਗੱਲਾਂ ਹੋਈਆਂ, ਉਹ ਕੀ ਸੰਕੇਤ ਦਿੰਦੀਆਂ ਨੇ, ਇਹਦੇ ਤੇ ਗੱਲ ਕਰਾਂਗੇ। ਦੂਸਰੀ ਗੱਲ, ਤਰਨਤਾਰਨ ਦੇ ਵਿੱਚ ਲਗਾਤਾਰ ਕੰਪੇਨ ਇੱਕ ਦੂਜੇ ਦੇ ਖਿਲਾਫ ਬੋਲ ਕੇ ਮੁਹਿੰਮਾਂ ਚੱਲ ਰਹੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਦੇ ਅਗਵਾਈ ਵਾਲਾ ਅਕਾਲੀ ਦਲ ਵੀ ਹੁਣ ਉਹ ਆਪ ਖੁਦ ਜਾ ਕੇ ਇਨਵੋਲਵ ਹੋ ਗਏ ਨੇ। ਔਰ ਦੂਜੇ ਪਾਸੇ ਜਿਹੜੇ ਬਹੁਤ ਸਾਰੀਆਂ ਮਤਲਬ ਪ੍ਰਾਪਤੀਆਂ ਗਿਣਾਈਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਕਿਸਾਨ, ਮਜ਼ਦੂਰ, ਅਧਿਆਪਕ ਉਹ ਲਗਾਤਾਰ ਤਰਨਤਾਰਨ ਜਾ ਕੇ ਆਪੋ ਆਪਣੀਆਂ ਗੱਲਾਂ ਕਹਿ ਰਹੇ ਨੇ, ਸਰਕਾਰ ਨੂੰ ਕਾਊਂਟਰ ਕਰ ਰਹੇ ਨੇ। ਤੇ ਉੱਥੇ ਕਿਵੇਂ ਮਾਮਲਾ ਉਹਦੇ 'ਚ ਗੱਲ ਆ ਰਹੀ ਹੈ, ਮਾਮਲਾ ਸਰਕਾਰਾਂ ਦਾ ਵੀ ਹੈ, ਇਸ ਐਂਗਲ ਤੋਂ ਵੀ ਹੈ ਕਿ ਕੀ ਹੁਣ ਮੀਡੀਆ ਦੀ ਸੰਘੀ ਜ਼ਿਆਦਾ ਘੁੱਟੀ ਜਾ ਰਹੀ ਹੈ। ਜਿਹੜੇ ਅਖਬਾਰਾਂ ਦਾ ਇੱਕ ਮਾਮਲਾ ਚੱਲ ਰਿਹਾ ਕਿ ਅਖਬਾਰਾਂ ਨਹੀਂ ਪਹੁੰਚਣ ਦਿੱਤੀਆਂ ਗਈਆਂ, ਭਾਵੇਂ ਕੁਝ ਵੀ ਕਹੇ ਨੇ ਪੁਲਿਸ ਮੁਖੀ ਨੇ ਜਾਂ ਬਾਕੀ ਨੇ, ਪਰ ਕੀ ਇਹ ਵਾਕਈ ਜਿਵੇਂ ਵਿਰੋਧੀ ਧਿਰ ਇਲਜ਼ਾਮ ਲਾ ਰਹੀ ਹੈ ਕਿ ਇੱਕ ਅਣਐਲਾਨੀ ਐਮਰਜੈਂਸੀ ਦੇ ਰੂਪ ਦੇ ਵਿੱਚ ਇਹ ਚੀਜ਼ ਦਿਖਾਈ ਦੇ ਰਹੀ ਹੈ? ਔਰ ਵੋਟਾਂ ਦੇ ਮਾਮਲੇ ਦੇ ਵਿੱਚ ਗੱਲ ਕੀਤੀ ਜਾਏ, ਕਾਂਗਰਸ ਪਾਰਟੀ ਜਿਹੜੀ ਕਿ ਫਿਸਲਦੀ ਨਜ਼ਰ ਆਉਂਦੀ ਹੈ, ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਲਿਸਟ ਚੋਂ ਕੰਪੇਨਰਾਂ ਦੀ ਚੋਂ ਨਾਂ ਗਾਇਬ ਹੋ ਜਾਣਾ, ਇਹ ਕੀ ਸੰਕੇਤ ਦਿੰਦਾ ਹੈ? ਇਹ ਕਿਹੜਾ ਫੈਸਲਾ, ਕਿਹੜੀ ਮਾਨਸਿਕਤਾ ਦੇ ਵਿੱਚੋਂ ਫੈਸਲਾ ਆਇਆ, ਕਿਹੜੇ ਵੱਡੇ ਨੁਕਸਾਨ ਦੇ ਨਾ ਹੋਣ ਦੇ ਕਰਕੇ ਫੈਸਲਾ ਆਇਆ? ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਭਾਵੇਂ ਫਾਰਮਲ ਚੋਣ ਹੈ, ਉਹ ਪੁਰਾਣੇ ਹੀ ਹਾਊਸ ਦੇ ਵਿੱਚੋਂ ਚੋਣ ਹੋਣੀ ਹੈ, ਔਰ ਦੋਨਾਂ ਧਿਰਾਂ ਨੇ ਆਪਣੀਆਂ ਮੀਟਿੰਗਾਂ ਕਰਕੇ ਆਪੋ ਆਪਣੀ ਰਣਨੀਤੀ ਬਣਾ ਲਈ ਔਰ ਕੱਲ ਇਹਦੀ ਚੋਣ ਹੋ ਜਾਣੀ ਹੈ। ਜਿਹੜੀ ਇੱਕ ਟੱਕਰ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਲੌਂਗੋਵਾਲ ਸਾਹਿਬ, ਗੋਬਿੰਦ ਸਿੰਘ ਲੌਂਗੋਵਾਲ ਕੈਂਡੀਡੇਟ ਹੋ ਸਕਦੇ ਨੇ, ਤਾਂ ਉਹਦੇ ਦੇ ਵਿੱਚ ਕੀ ਕੀ ਮੀਟਿੰਗਾਂ ਦੇ ਵਿੱਚ ਅੰਦਰ ਖਾਤੇ ਹੋਇਆ, ਮੀਟਿੰਗਾਂ ਕਿਸ ਲੈਵਲ ਦੇ ਉੱਤੇ ਕਿਹੜੀ ਸੋਚ ਪ੍ਰਣਾਲੀ ਚੋਂ ਨਿਕਲੀਆਂ ਨੇ, ਇਹਦੇ ਤੇ ਵੀ ਗੱਲ ਕਰਾਂਗੇ। ਪਰ ਸਭ ਤੋਂ ਪਹਿਲੀ ਗੱਲ, ਮੁਕਤਸਰ ਸਾਹਿਬ ਦੇ ਵਿੱਚ 140 ਕਰੋੜ ਦੇ ਪ੍ਰੋਜੈਕਟ ਨੂੰ ਦਾ ਜਦੋਂ ਇੱਕ ਇਨੈਗੋਰੇਟ ਕਰ ਰਹੇ ਨੇ, ਇੱਕ ਉਦਘਾਟਨ ਕਰ ਰਹੇ ਨੇ ਜਾਂ ਉੱਥੇ ਨੀਂਹ ਪੱਥਰ ਰੱਖ ਰਹੇ ਨੇ, ਇੱਕ ਪ੍ਰੋਜੈਕਟ ਬਾਰੇ ਅਨਾਉਂਸ ਕਰ ਰਹੇ ਨੇ ਪੰਜਾਬ ਦੇ ਚੀਫ ਮਿਨਿਸਟਰ, ਉਦੋਂ ਪਹਿਲਾਂ ਇੱਕ ਤਾਂ ਖੈਰ ਇਸ ਲੈਵਲ ਦੀ ਵੀ ਗੱਲ ਹੈ, ਲੋਕ ਟਿੱਚਰਬਾਜ਼ੀ ਵੀ ਇਹਦੇ ਤੇ ਕਰ ਰਹੇ ਨੇ ਕਿ ਉੱਥੇ ਪੁਲਿਸ ਲੱਗੀ ਹੋਈ ਹੈ। ਪੁਲਿਸ ਦੇ ਵਿੱਚ ਇਹ ਵੀ ਗੱਲ ਕੀਤੀ ਗਈ ਹੈ ਕਿ ਇੱਕ ਹੈੱਡ ਕਾਂਸਟੇਬਲ ਤੇ ਇੱਕ ਕਾਂਸਟੇਬਲ ਸਾਦੀ ਵਰਦੀ ਦੇ ਵਿੱਚ 7 ਨੰਬਰ ਗੇਟ ਤੇ ਦਰਬਾਰ ਸਾਹਿਬ ਦੇ ਮੁੱਖ ਮੰਤਰੀ ਦੇ ਜੁੱਤਿਆਂ ਦੀ ਰਾਖੀ ਕਰਨਗੇ। ਹੁਣ ਮੁੱਖ ਮੰਤਰੀ ਕਿਹੋ ਜਿਹੇ ਜੁੱਤੇ ਪਾਉਣ ਲੱਗ ਗਏ ਨੇ ਕਿ ਕਿੰਨੀ ਕੁ ਜਿਹਦੀ ਰਾਖੀ ਇਸ ਪੱਧਰ ਦੇ ਉੱਤੇ ਕਰਨੀ ਪੈ ਜਾਊਗੀ ਕਦੇ ਵੀ, ਔਰ ਜਿਹਦੀ ਬਕਾਇਦਾ ਡਿਊਟੀ ਲੱਗੇਗੀ, ਲਿਖਤੀ ਡਿਊਟੀ ਲੱਗੇਗੀ ਕਿਹਦੀ ਕਿਹਦੀ ਕਿੱਥੇ ਕੀ ਕੀ ਗੱਲ ਹੋ ਰਹੀ ਹੈ। ਔਰ ਇਹ ਬੜਾ ਹੀ ਇੱਕ ਅਲੱਗ ਗੱਲ ਹੈ ਕਿ ਜਿਹੜੇ ਸਧਾਰਨ ਤੇ ਆਮ ਆਦਮੀ ਪਾਰਟੀ ਦੇ ਇੱਕ ਸਧਾਰਨ ਜੁੱਤੇ ਪਹਿਨਣ ਵਾਲੇ ਤੇ ਸਧਾਰਨ ਟਾਈਪ ਦੇ ਮੁੱਖ ਗੱਲ ਉਸ ਲੈਵਲ ਤੇ ਹੋ ਰਹੀ ਹੈ, ਤਾਂ ਇਹ ਕਿਉਂ ਫੈਸਲੇ ਇਹੋ ਜਿਹੇ ਕਰਨੇ ਪੈ ਰਹੇ ਨੇ? ਤੇ ਇਹ ਗੱਲ ਆਟੋਮੈਟਿਕਲੀ ਬਾਹਰ ਜਿਹੜੀ ਆ ਰਹੀ ਹੈ, ਉਹ ਬਾਹਰ ਵੀ ਇਸ ਕਰਕੇ ਆ ਰਹੀ ਹੈ ਕਿ ਇਹਦੇ ਤੋਂ ਇਹਦਾ ਮਤਲਬ ਪ੍ਰਸ਼ਾਸਨ ਵੀ ਤੇ ਬਾਕੀ ਲੋਕ ਵੀ ਤੰਗ ਪਰੇਸ਼ਾਨ ਜ਼ਰੂਰ ਹੋਣਗੇ ਕਿ ਕੀ ਇਹ ਪਹਿਲੀ ਵਾਰ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਔਰ ਖਾਸ ਚੀਜ਼ਾਂ ਹੋ ਰਹੀਆਂ ਨੇ, 70 ਸਾਲਾਂ 'ਚ ਨਹੀਂ ਹੋਇਆ ਤੇ ਹੁਣ ਕਿਵੇਂ ਹੋ ਰਿਹਾ। ਔਰ ਹਾਲਾਂਕਿ ਇਹ ਹੁੰਦਾ ਕਿ ਜਿੱਧਰੋਂ ਦੀ ਚੀਫ ਮਿਨਿਸਟਰ ਨੇ ਜਾਣਾ ਆਉਣਾ, ਉੱਥੇ ਵੈਸੇ ਹੀ ਸਿਕਿਉਰਿਟੀ ਇੰਨੀ ਹੁੰਦੀ ਹੈ, ਲੋਕਾਂ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਜਾਂਦਾ। ਪਰ ਮਹੱਤਵਪੂਰਨ ਪੋਲੀਟੀਕਲ ਗੱਲ ਕੀ ਹੈ? ਪੋਲੀਟੀਕਲ ਗੱਲ ਇਹ ਹੈ ਕਿ ਉੱਥੇ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਕੋਲ ਖੇਤੀਬਾੜੀ ਵਿਭਾਗ ਵੀ ਹੈ, ਜਿਨ੍ਹਾਂ ਕੋਲ ਪਸ਼ੂ ਪਾਲਣ ਵਿਭਾਗ ਵੀ ਹੈ, ਜਿਹੜੇ ਇੱਕ ਉਸ ਇਲਾਕੇ ਚੋਂ ਜਿਹੜੇ ਇਸ ਕਰਕੇ ਉਹਨਾਂ ਦੀ ਮਾਨਤਾ ਵੱਡੀ ਬਣੀ ਸੀ ਕਿ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਲਾਸਟ ਇਲੈਕਸ਼ਨ ਬਾਦਲ ਸਾਹਿਬ ਜਿਹੜੀ ਹਾਰ ਕੇ ਗਏ ਨੇ, ਉਹ ਗੁਰਮੀਤ ਸਿੰਘ ਖੁੱਡੀਆਂ ਨੂੰ ਹਾਰ ਕੇ ਗਏ ਨੇ। ਤਾਂ ਖੁੱਡੀਆਂ ਨੂੰ ਮੰਤਰੀ ਤਾਂ ਬਣਾਇਆ, ਚੀਫ ਮਿਨਿਸਟਰ ਦੇ ਸਾਹਮਣੇ ਉਹ ਕੁਝ ਗੱਲਾਂ ਇਸ ਲੈਵਲ ਤੇ ਕਰ ਰਹੇ ਨੇ ਜਿਵੇਂ ਇੱਕ ਲਾਚਾਰ ਟਾਈਪ ਦਾ, ਇੱਕ ਬਿਨਾਂ ਤਾਕਤਵਰ ਮਨੁੱਖ ਜਿਹੜਾ ਉਹ ਆਪਣਾ ਇੱਕ ਤਰਲਾ ਲੈ ਰਿਹਾ ਹੁੰਦਾ ਮਨੁੱਖ, ਮਤਲਬ ਮੁੱਖ ਮੰਤਰੀ ਦੇ ਸਾਹਮਣੇ ਇੱਕ ਜਨਤਕ ਸਟੇਜ ਦੇ ਉੱਤੇ। ਉਹ ਕੀ ਕਹਿ ਰਹੇ ਨੇ? ਸਾਡੇ ਇੱਕ ਬਹੁਤ ਛੋਟੀ ਵੰਡੀ ਹੈ ਕਿੱਲਿਆਂ ਵਾਲੀ, ਜੇ ਤੁਸੀਂ ਬਹੁਤਾ ਨਾ ਸਹੀ ਤਾਂ ਤੁਸੀਂ ਕੇਵਲ 3 ਕਰੋੜ ਰੁਪਈਆ ਦੇ ਦਿਓ ਤਾਂ ਅਸੀਂ ਉਹਦੀ ਕਾਇਆ ਕਲਪ ਕਰ ਸਕਦੇ ਹਾਂ ਇੰਨੇ ਕੁ ਦੇ ਨਾਲ, ਇਹ ਕਿਰਪਾ ਕਰਨਾ। ਦੂਜਾ, ਉਹ ਖੇਤੀਬਾੜੀ ਮੰਤਰੀ ਨੇ, ਪਰ ਉਹ ਇਹ ਕਹਿ ਰਹੇ ਨੇ ਕਿ ਪਹਿਲੀ ਵਾਰ ਜਿਹੜੀ ਅਸੀਂ ਸਰਹੰਦ ਕਨਾਲ ਦੇ ਵਿੱਚੋਂ ਪਾਣੀ ਲੈ ਰਹੇ ਸੀ, ਲਿਫਟਿੰਗ ਦੇ ਨਾਲ ਮੋਟਰਾਂ ਲਾਈਆਂ ਗਈਆਂ ਸੀ ਤੇ ਜਿਹੜੀ ਪੰਪ ਕਰਕੇ ਪਾਣੀ ਦੇ ਰਹੀਆਂ ਸੀ, ਹੁਣ ਉੱਥੇ ਜੁਰਮਾਨੇ ਹੋ ਗਏ ਨੇ ਔਰ ਉਹਨਾਂ ਜੁਰਮਾਨਿਆਂ ਤੋਂ ਨਿਜਾਤ ਦਵਾਈ ਜਾਵੇ। ਹਾਲਾਂਕਿ ਉਹ ਖੇਤਰ ਹੈ ਜਿੱਥੇ ਇਹ ਇੱਕ ਮਾਲਵਾ ਕਨਾਲ ਕੱਢਣ ਦੀ ਵੀ 2000 ਕਿਊਸਕ ਦੇ ਇੱਕ ਕਨਾਲ ਕੱਢਣ ਦੀ ਗੱਲ ਹੋ ਰਹੀ ਹੈ, ਪਰ ਜਿਹੜੇ ਲਿਫਟ ਦੇ ਪੰਪ ਦੇ ਮਾਲਕ ਨੇ, ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਲਿਫਟ ਪੰਪਾਂ ਰਾਹੀਂ ਪਾਣੀ ਦੀ ਗੱਲ ਕੀਤੀ ਹੈ, ਤੇ ਉਹ ਪ੍ਰੋਟੈਸਟ ਵੀ ਕਰ ਰਹੇ ਨੇ। ਪਿਛਲੇ ਦਿਨਾਂ 'ਚ ਵੀ ਉਹਨਾਂ ਨੇ ਪ੍ਰੋਟੈਸਟ ਕੀਤਾ। ਉੱਥੇ ਇੱਕ ਕੰਟਰਾਡਿਕਸ਼ਨ ਇਹ ਵੀ ਚੱਲ ਰਹੀ ਹੈ।
ਪਰ ਮਾਮਲਾ ਇਹ ਨਹੀਂ ਹੈ ਕਿ ਉਹਨਾਂ ਨੂੰ ਜੁਰਮਾਨਾ ਹੋ ਗਿਆ ਕਿਸਾਨਾਂ ਨੂੰ, ਮਾਮਲਾ ਇਹ ਵੀ ਨਹੀਂ ਹੈ ਕਿ ਮੰਡੀ ਕਿੱਲਿਆਂ ਵਾਲੀ ਨੂੰ ਕੇਵਲ 3 ਕਰੋੜ ਰੁਪਈਏ ਦੀ ਲੋੜ ਹੈ ਤੇ ਉਹ ਕਿਵੇਂ ਹੈ। ਮਾਮਲਾ ਸਭ ਤੋਂ ਬੜਾ ਇਹ ਹੈ ਕਿ ਜਦੋਂ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ ਨੇ ਜਾਂ ਕੈਬਨਿਟ ਦੀ ਮੀਟਿੰਗ ਤੋਂ ਬਿਨਾਂ ਜਿਹੜੀਆਂ ਇਹ ਆਪੋ ਆਪਣੇ ਹਲਕੇ, ਆਪੋ ਆਪਣੇ ਏਰੀਏ ਦੇ ਨਾਲ ਸੰਬੰਧਿਤ ਗੱਲਾਂ ਨੇ, ਕੀ ਮਿਨਿਸਟਰ ਤੋਂ ਸੁਣਵਾਈ ਨਹੀਂ ਹੁੰਦੀ ਉੱਥੇ? ਉਹਨਾਂ ਨੂੰ ਟਾਈਮ ਚੀਫ ਮਿਨਿਸਟਰ ਕੋਲ ਨਹੀਂ ਮਿਲਦਾ ਆਪਣੀ ਗੱਲ ਰੱਖਣ ਦਾ, ਨਾ ਮੰਤਰੀ ਮੰਡਲ 'ਚ, ਨਾ ਉਹਦੇ ਤੋਂ ਬਿਨਾਂ ਕੋਈ ਟਾਈਮ ਦੇ ਕੇ ਲੈ ਕੇ ਇੱਕ ਦੂਜੇ ਨਾਲ ਗੱਲ ਹੁੰਦੀ ਹੈ। ਕਿਹਾ ਤਾਂ ਇਹ ਜਾਂਦਾ ਕਿ MLA ਤੇ ਮੰਤਰੀ ਜਦ ਮਰਜ਼ੀ ਜਿਹੜੇ ਟੌਪ ਦੇ ਬੰਦੇ ਕੋਲ, ਚੀਫ ਮਿਨਿਸਟਰ ਕੋਲ ਮਿਲ ਸਕਦੇ ਨੇ। ਡੈਮੋਕ੍ਰੇਸੀ 'ਚ ਤਾਂ ਆਮ ਲੋਕ ਵੀ ਮਿਲ ਸਕਦੇ ਨੇ। ਔਰ ਪੋਜ ਵੀ ਭਗਵੰਤ ਮਾਨ ਹੋਣੀ ਇਹੀ ਕਰਦੇ ਨੇ ਕਿ ਸਾਡੀ ਸਰਕਾਰ ਤਾਂ ਗਲੀਆਂ 'ਚੋਂ ਮੁਹੱਲਿਆਂ 'ਚੋਂ ਚੱਲੇਗੀ ਔਰ ਅਸੀਂ ਤਾਂ ਲੋਕਾਂ ਸਾਹਮਣੇ ਜਵਾਬਦੇਹ ਹਾਂ, ਮੈਂ ਤਾਂ ਰਸਤੇ ਦੇ ਵਿੱਚ ਵੀ ਗੱਡੀ ਰੋਕ ਕੇ ਕਿਸੇ ਨੂੰ ਮਿਲ ਲੈਂਦਾ। ਉਹ ਰਸਤਾ ਛੱਡੋ, ਇਹ ਇਸੇ ਤਰੀਕੇ ਦਾ ਰਸਤਾ ਇਹ ਕਿਉਂ ਹੈ ਕਿ ਮੰਤਰੀਆਂ ਨੂੰ ਜਨਤਕ ਸਟੇਜ ਦੇ ਵਿੱਚੋਂ ਉਹ ਗੱਲਾਂ ਕਹਿਣੀਆਂ ਪੈ ਰਹੀਆਂ ਨੇ ਜਿਹੜੀਆਂ ਅੰਦਰ ਬੜੇ ਆਰਾਮ ਨਾਲ ਬੈਠ ਕੇ ਇੱਕ ਦੂਜੇ ਦੀਆਂ ਹੋ ਜਾਂਦੀਆਂ ਨੇ ਤੇ ਉਹ ਮਾਮਲੇ ਹੱਲ ਹੋ ਜਾਣੇ ਹੁੰਦੇ ਨੇ। ਤਾਂ ਮੰਤਰੀ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੈ, ਉਹ ਤਾਂ ਸਭ ਦੇ ਸਾਹਮਣੇ ਹੋਏਗਾ, MLA ਜਾਂ ਬਾਕੀ ਦੇ। ਇਹ ਇੱਕ ਲਾਚਾਰੀ, ਜਦੋਂ ਮੰਤਰੀ ਇਸ ਪੱਧਰ ਤੇ ਲਾਚਾਰ ਹੋਣਗੇ ਤਾਂ ਕਿੰਨਾ ਕੁ ਕੰਮ ਕਰਾ ਸਕਣਗੇ, ਤਾਂ ਲੋਕਾਂ ਦੇ ਵਿੱਚ ਕਿੰਨਾ ਕੁ ਭਰੋਸਾ ਜਗਾ ਸਕਣਗੇ, ਲੋਕ ਉਹਨਾਂ ਕੋਲ ਕੰਮਾਂ ਨੂੰ ਕਿੰਨੇ ਕੁ ਆਉਣਗੇ। ਇਹ ਸਵਾਲੀਆ ਨਿਸ਼ਾਨ ਆਮ ਆਦਮੀ ਪਾਰਟੀ ਤੇ ਖੜਾ ਹੈ, ਉਹਦੀ ਵਰਕਿੰਗ ਤੇ ਖੜਾ ਹੈ, ਪ੍ਰਸ਼ਾਸਨਿਕ ਢਾਂਚੇ ਤੇ ਖੜਾ ਹੈ। ਤੇ ਇਸੇ ਮਾਮਲੇ ਦੇ ਵਿੱਚ ਕਰਕੇ ਕਿ ਜਿਹੜਾ ਪ੍ਰਸ਼ਾਸਨ ਨਹੀਂ ਕੰਮ ਹੋ ਰਿਹਾ ਪ੍ਰੋਪਰ ਤਰੀਕੇ ਦੇ ਨਾਲ ਜਾਂ ਲੋਕਾਂ ਦੀ ਸੁਣਵਾਈ ਉਸ ਪੱਧਰ ਦੇ ਉੱਤੇ, ਇਹਨਾਂ ਸਵਾਲਾਂ ਦੇ ਘੇਰੇ ਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਲਗਾਤਾਰ ਆ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਦੂਜਾ ਮਾਮਲਾ ਤਰਨਤਾਰਨ ਦੀ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ ਜਿਹੜੇ ਦੇ ਵਿੱਚ ਵੋਟਾਂ ਪੈ ਕੇ 14 ਨਵੰਬਰ ਨੂੰ ਰਿਜ਼ਲਟ ਆ ਜਾਣਾ, ਤੇ ਜਿਹੜੀ ਬਾਈ ਇਲੈਕਸ਼ਨ ਨਾਲ ਕੋਈ ਬਹੁਤ ਬੜਾ ਫਰਕ ਨਹੀਂ ਪੈਣਾ। ਸਰਕਾਰ ਜੇ ਹਾਰਦੀ ਹੈ ਤਾਂ ਵੀ, ਸਰਕਾਰ ਜੇ ਜਿੱਤਦੀ ਹੈ ਤਾਂ ਵੀ, ਸਰਕਾਰ ਦੀ ਕਾਰਗੁਜ਼ਾਰੀ ਮਤਲਬ ਸਰਕਾਰ ਨੇ ਰਹਿਣਾ ਹੀ ਹੈ ਇੱਕ ਸਾਲ ਪੂਰਾ, ਸਵਾ ਸਾਲ ਹੋਰ, ਪਰ ਫਿਰ ਵੀ ਇਹ ਇੰਨੀ ਇੰਪੋਰਟੈਂਟ ਕਿਉਂ ਬਣਾ ਦਿੱਤੀ ਗਈ ਹੈ? ਹਾਲਾਂਕਿ ਬਾਈ ਇਲੈਕਸ਼ਨ ਇੱਕ ਹੋਰ ਵੀ ਆ ਜਾਏਗੀ ਖਡੂਰ ਸਾਹਿਬ ਦੀ ਇਹਦੇ ਦੌਰਾਨ ਸ਼ਾਇਦ। ਇਹ ਇਸ ਕਰਕੇ ਬਣਾ ਦਿੱਤੀ ਗਈ ਹੈ ਕਿ ਇਹਨੂੰ ਤੁਸੀਂ ਸੈਮੀ ਫਾਈਨਲ ਸਮਝ ਕੇ 2027 ਦੀ ਲੜਾਈ, ਹਰ ਬੰਦਾ ਜਾ ਕੇ ਕਹਿੰਦਾ ਕਿ 27 ਦੀ ਇਹ ਲੜਾਈ ਹੈ, ਇਸ ਇਲੈਕਸ਼ਨ 'ਚ ਮੇਰੇ ਕੈਂਡੀਡੇਟ ਨੂੰ ਜਿਤਾਓ ਤੇ 27 ਦੇ ਵਿੱਚ ਫਿਰ ਆਪਾਂ ਆਪਣੀ ਸਰਕਾਰ ਬਣਾ ਕੇ ਆਪਾਂ ਇਹ ਕਰਾਂਗੇ। ਪਰ ਤਮਾਮ ਚੀਜ਼ਾਂ ਦੇ ਬਾਵਜੂਦ ਉੱਥੇ ਸਭ ਤੋਂ ਬੜਾ ਮੁੱਦਾ ਕਿਹੜਾ ਉੱਭਰ ਰਿਹਾ? ਨਸ਼ਾ ਉਸ ਇਲੈਕਸ਼ਨ ਦਾ ਸਭ ਤੋਂ ਬੜੇ ਮੁੱਦੇ ਦੇ ਤੌਰ ਤੇ ਉੱਭਰ ਰਿਹਾ ਗੱਲ ਹੈ।
ਔਰ ਈਵਨ ਅਕਾਲੀ ਦਲ, ਬੀਬੀ ਹਰਸਿਮਰਤ ਕੌਰ ਬਾਦਲ ਤੇ ਬਾਕੀ ਦੇ ਲੋਕ ਉਹ ਆਪਣੀ ਕੰਪੇਨ 'ਚ ਕਹਿ ਰਹੇ ਨੇ ਕਿ ਡਰੱਗ ਜਿਹੜੀ ਵਿਕਵਾਈ ਜਾ ਰਹੀ ਹੈ, ਕੈਂਡੀਡੇਟ ਇਹੋ ਜਿਹੇ ਖੜੇ ਕਰਤੇ ਨੇ, ਤੇ ਜਾਂ ਜਿਹੜਾ ਵੀ ਨਸ਼ਾ ਦੇ ਨਾਲ ਬੱਚੇ ਮਰ ਰਹੇ ਨੇ ਤੇ ਸਰਕਾਰ ਕੁਝ ਨਹੀਂ ਕਰ ਪਾ ਰਹੀ। ਮੋੜਵੇਂ ਰੂਪ ਦੇ ਵਿੱਚ ਉਹ ਲਗਾਤਾਰ ਇਲਜ਼ਾਮ ਲਾ ਰਹੇ ਨੇ ਸਰਕਾਰ ਕਿ ਨਸ਼ਾ ਤਾਂ ਵਿਕਾ ਹੀ ਅਕਾਲੀ ਦਲ ਰਿਹਾ ਸੀ, ਦੇਖੋ ਜੀ ਬਿਕਰਮ ਮਜੀਠੀਆ ਅੰਦਰ ਨੇ, ਇਸੇ ਕਰਕੇ ਅਸੀਂ ਅੰਦਰ ਕੀਤੇ ਨੇ। ਪਰ ਕੀ ਇੱਕ ਬੰਦਾ ਅੰਦਰ ਹੋਣ ਨਾਲ ਨਸ਼ਾ ਹਟ ਗਿਆ? ਕੀ ਨਸ਼ਾ ਕਿਸੇ ਇੱਕ ਸਰਕਾਰ ਦੇ ਦੌਰ ਦੇ ਦੌਰਾਨ ਚੱਲਦਾ ਜਾਂ ਬਾਕੀ ਸਰਕਾਰਾਂ ਦੇ ਨਹੀਂ ਚੱਲਿਆ? ਇਹ ਤੋਂ ਪਹਿਲਾਂ ਅਕਾਲੀ ਦਲ ਸਟੈਂਡ ਲੈਂਦਾ ਰਿਹਾ ਕਿ ਬਦਨਾਮੀ ਜ਼ਿਆਦਾ ਕਰ ਰਹੇ ਹੋ, ਨਸ਼ਾ ਐਡੀ ਗੱਲ ਨਹੀਂ ਹੈ, ਉਹਦਾ ਨੈਰੇਟਿਵ ਇਹ ਸੀਗਾ। ਪਰ ਹੁਣ ਨਸ਼ੇ ਦੇ ਨੈਰੇਟਿਵ ਦੇ ਵਿੱਚ ਉਹ ਵੀ ਸ਼ਾਮਲ ਹੈ। ਸਰਕਾਰ ਕਹਿੰਦੀ ਸੀ, ਕਾਂਗਰਸ ਕਹਿੰਦੀ ਸੀ ਲੱਕ ਤੋੜ ਦੂੰ, ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਉਹ ਸਪਸ਼ਟੀਕਰਨ ਅੱਜ ਕੱਲ੍ਹ ਦੇਣਾ ਸ਼ੁਰੂ ਕਰਤਾ, ਭਾਵੇਂ ਉਹ ਬੀਜੇਪੀ ਚਲੇ ਗਏ ਨੇ। ਇਹ ਸਾਰਾ ਜਿਹੜਾ ਮਾਮਲਾ ਅਸਲ ਦੇ ਵਿੱਚ ਲੋਕਾਂ ਦੇ ਲਈ, ਲੋਕਾਂ ਦਾ ਰੀਅਲ ਮੁੱਦਾ ਤਾਂ ਹੈਗਾ ਕਿ ਉਹਨਾਂ ਦੇ ਨੌਜਵਾਨ ਧੀਆਂ ਪੁੱਤ ਜਿਹੜੇ ਨੇ ਇੱਧਰ ਗਲਤਾਂ ਨੂੰ, ਪਰ ਸਰਕਾਰਾਂ ਕੋਲ ਦੂਸ਼ਣਬਾਜ਼ੀ ਤੋਂ ਬਿਨਾਂ ਇੱਕ ਦੂਜੇ ਦੇ ਕੋਈ ਇਹੋ ਜਿਹਾ ਰੋਡ ਮੈਪ ਨਹੀਂ ਹੈ ਜਿਹੜਾ ਇਹ ਕਹਿ ਸਕੇ ਕਿ ਐ ਨਸ਼ਾ ਖਤਮ ਕਰਨਾ ਔਰ ਜੇ ਅਸੀਂ ਆਏ ਤਾਂ ਇਹ ਕਰਾਂਗੇ ਜਾਂ ਆਉਣ ਵਾਲੀ ਸਰਕਾਰ ਨੂੰ ਕੀ ਕਰਨਾ ਚਾਹੀਦਾ ਉਹਦੇ ਚ। ਪਰ ਇੱਕ ਗੱਲ ਹੋਰ ਜਿਹੜੀ ਕੰਪੇਨ ਦੇ ਵਿੱਚ ਇੰਟਰਸਟਿੰਗ ਚੱਲ ਰਹੀ ਹੈ, ਗਵਰਨਮੈਂਟ ਇਹ ਕਹਿ ਰਹੀ ਹੈ, ਭਗਵੰਤ ਮਾਨ ਹੋਣੀ ਹਮੇਸ਼ਾ ਇਹ ਕਹਿ ਰਹੇ ਨੇ ਹਰ ਜਗ੍ਹਾ ਕਿ ਮੈਂ 50 ਜਾਂ 55 ਹਜ਼ਾਰ ਨੌਕਰੀ ਦੇ ਕੇ ਆ ਤੁਹਾਡੇ ਸਾਹਮਣੇ ਖੜਾ, ਤੁਹਾਨੂੰ ਨੌਕਰੀਆਂ ਮਿਲੀਆਂ ਉਸ ਪੱਧਰ ਦੇ ਉੱਤੇ। ਪਰ ਬਹੁਤ ਸਾਰੇ ਬੇਰੁਜ਼ਗਾਰ ਲਗਾਤਾਰ ਮੁਜ਼ਾਹਰੇ ਕਰ ਰਹੇ ਨੇ। ਕੱਲ ਤਾਂ ਟੀਚਰਾਂ ਨੇ ਅੱਜ ਤੱਕ ਕੀਤਾ ਹੀ ਇਹ ਹੈ ਕਿ ਉਹ ਨੰਗੇ ਧੜ ਮੁਜ਼ਾਹਰਾ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਕਿ ਜੇ ਨੰਗੇ ਧੜ ਕਰਾਂਗੇ ਸ਼ਾਇਦ ਮੀਡੀਆ ਦੇ ਵਿੱਚ ਵੀ ਦਿਖਾਈ ਦੇ ਸਕਦਾ, ਬਾਕੀ ਚੀਜ਼ਾਂ ਵੀ ਨੇ, ਕਿਉਂਕਿ ਨਹੀਂ ਤਾਂ ਉਹ ਅੱਜ ਕੱਲ੍ਹ ਕੋਈ ਨਾ ਕੋਈ ਇਹੋ ਜਿਹੀ ਅਸਧਾਰਨ ਜਿਹਾ ਤਰੀਕਾ ਅਪਣਾਉਣਾ ਪੈਂਦਾ ਜੇ ਖਬਰ 'ਚ ਰਹਿਣਾ, ਨਹੀਂ ਤਾਂ ਕਈ ਵਾਰ ਖਬਰ ਵੀ ਨਹੀਂ ਛਪਦੀ। ਉਹਨਾਂ ਨੇ ਕਮੀਜ਼ਾਂ ਲਾਹ ਕੇ ਪ੍ਰੋਟੈਸਟ ਕੀਤਾ। ਉਹ ਸਵਾਲ ਕਰ ਰਹੇ ਨੇ ਪੰਜਾਬ ਦੇ ਚੀਫ ਮਿਨਿਸਟਰ ਨੂੰ ਇੱਕ ਕਿ ਉਹ ਨੌਕਰੀਆਂ ਕਿੱਥੇ ਦਿੱਤੀਆਂ ਨੇ ਤੇ ਕਿਹਨੂੰ ਦਿੱਤੀਆਂ ਨੇ, ਸਾਨੂੰ ਘੱਟੋ ਘੱਟ ਇਹ ਦੱਸ ਦਿੱਤਾ ਜਾਵੇ। ਤੇ ਅਸੀਂ ਉਵੇਂ ਹੀ ਫਿਰਦੇ ਹਾਂ। ਔਰ ਈਵਨ ਕਾਫੀ ਲੋਕ ਇਹੋ ਜਿਹੇ ਵੀ ਫਿਰਦੇ ਨੇ ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰ ਮਿਲ ਚੁੱਕੇ ਨੇ, ਪਰ ਉਹ ਜੁਆਇਨਿੰਗ ਕਿਤੇ ਨਹੀਂ ਹੈ, ਉਹਨਾਂ ਨੂੰ ਨਹੀਂ ਹੋਏ ਉਸ ਲੈਵਲ ਦੇ ਉੱਤੇ। ਇੱਕ ਸਵਾਲ ਇਹ ਵੀ ਪੁੱਛਿਆ ਜਾ ਰਿਹਾ ਲਗਾਤਾਰ ਕਿ ਕੀ ਜਿਹੜੀਆਂ ਕੁਝ ਨੌਕਰੀਆਂ ਮਿਲ ਰਹੀਆਂ ਨੇ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਜਿਹੜੀਆਂ ਚੀਫ ਮਿਨਿਸਟਰ ਦੇ ਰਹੇ ਨੇ, ਉਹ ਜਿਹੜੀ ਇੱਕ ਪਾਲਿਸੀ ਬਣੀ ਹੈ ਤਰਸ ਦੇ ਆਧਾਰ ਤੇ ਨੌਕਰੀਆਂ ਦੀ, ਕਿਸੇ ਦੇ ਮਦਰ ਦੇ, ਕਿਸੇ ਦੇ ਫਾਦਰ ਦੇ, ਕਿਸੇ ਦੇ ਫੌਤ ਹੋ ਜਾਣ ਤੋਂ ਬਾਅਦ ਜਿਹੜੀ ਜਵਾਕਾਂ ਨੂੰ ਮਿਲਦੀ ਹੈ, ਕੀ ਉਹੀ ਨੌਕਰੀਆਂ ਕੇਵਲ ਫਿਲ ਕੀਤੀਆਂ ਜਾ ਰਹੀਆਂ ਨੇ ਜਾਂ ਨਵੀਆਂ ਕਿਹੜੀਆਂ ਕੱਢੀਆਂ, ਕਿਹਦੀ ਇੰਟਰਵਿਊ ਹੋਈ, ਕਿਹਦਾ ਟੈਸਟ ਹੋਇਆ, ਤੇ ਉਹ ਨਵੀਆਂ ਨੌਕਰੀਆਂ ਜਿਹੜੀਆਂ ਨੇ ਸਰਕਾਰ ਨੇ ਦੇਣੀਆਂ ਸੀ ਉਹ ਕਿੱਥੇ ਨੇ ਤੇ ਉਹ ਕਿਹੜੇ ਤਰੀਕੇ ਨਾਲ ਕਿਹੜੇ ਖੇਤਰ ਦੇ ਵਿੱਚ ਲਗਾਤਾਰ ਕੋਈ ਟੈਸਟਿੰਗ ਹੋ ਰਹੀ ਹੈ, ਕੋਈ ਬਾਕੀ ਦੀਆਂ ਚੀਜ਼ਾਂ, ਇਹ ਸਵਾਲ ਲਗਾਤਾਰ ਖੜੇ ਹੋ। ਪਰ ਇੱਕ ਗੱਲ ਜਿਹੜਾ ਇੱਕ ਕਲਚਰ ਸੀ, ਪੋਲੀਟੀਕਲ ਕਲਚਰ, ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤਾ ਸੀ, ਉਹਨੂੰ ਹੌਲੀ-ਹੌਲੀ ਸਾਰੇ ਅਪਣਾਉਂਦੇ ਜਾ ਰਹੇ ਨੇ, ਸਾਰੀਆਂ ਪਾਰਟੀਆਂ ਅਪਣਾਉਂਦੀਆਂ ਜਾ ਰਹੀਆਂ। ਉਹ ਕਲਚਰ ਕੀ ਹੈ? ਇੱਕ ਗੱਲ ਸਭ ਨੂੰ ਪਤਾ ਲੱਗ ਗਈ ਹੈ ਕਿ ਚੋਣਾਂ ਜਿਹੜੀਆਂ ਨੇ, ਇਹ ਤੇ ਅੰਮਣ ਮੱਤਾ ਪੈਸਾ ਖਰਚ ਹੁੰਦਾ ਹੈ, ਬੇਅਥਾਹ ਪੈਸਾ ਖਰਚ ਹੁੰਦਾ ਹੈ। ਇਹ ਨਾਰਮਲ ਲੋਕਾਂ ਦੀਆਂ ਚੋਣਾਂ ਨਹੀਂ ਰਹੀਆਂ। ਦਰਸ਼ਕਾਂ ਦੇ ਯਾਦ ਹੋਣਾ ਇਹ ਸਾਰਾ ਕਿ ਜਦੋਂ ਪਹਿਲਾਂ ਚੋਣਾਂ ਲੜ ਰਹੇ ਸੀ, ਉਦੋਂ ਅਰਵਿੰਦ KEJRIWAL ਤੇ ਭਗਵੰਤ ਮਾਨ ਇਹ ਕਹਿੰਦੇ ਰਹੇ ਸਟੇਜਾਂ ਤੇ ਜਾ ਕੇ ਕਿ ਤੁਹਾਨੂੰ ਪੈਸਾ ਵੰਡਣ ਆਉਣਗੇ, ਤੁਹਾਨੂੰ ਨਸ਼ਾ ਵੰਡਣ ਆਉਣਗੇ, ਪੈਸੇ ਲੈ ਲਿਓ, ਪੈਸੇ ਤੁਹਾਡੇ ਹੀ ਨੇ, ਇਹਨਾਂ ਨੇ ਲੁੱਟੇ ਹੋਏ, ਉਹ ਤਾਂ ਤੁਹਾਨੂੰ ਨਹੀਂ ਦਿੰਦੇ, ਜੇ ਵੋਟਾਂ ਦੇ ਵਿੱਚ ਤੁਸੀਂ ਤੁਹਾਨੂੰ ਦਿੰਦੇ ਨੇ ਤਾਂ ਲੈ ਲਿਓ, ਪਰ ਵੋਟ ਇਹਨਾਂ ਨੂੰ ਨਾ ਪਾਇਓ, ਵੋਟ ਝਾੜੂ ਨੂੰ ਪਾ ਦਿਓ। ਉਸੇ ਪ੍ਰੋਸੈਸ ਦੇ ਚੱਲਦੇ ਹੋਏ ਜਿਹੜੀਆਂ ਡਿਫਰੈਂਟ ਪਾਰਟੀਆਂ ਨੇ ਲਗਭਗ ਉਸੇ ਲਾਈਨ 'ਚ ਲੱਗੀਆਂ ਲੱਗਦੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲੀ ਵਾਰ ਆਪ ਬੀਇੰਗ ਏ ਪ੍ਰਧਾਨ ਗਏ ਨੇ ਕੰਪੇਨ ਦੇ ਵਿੱਚ, ਮੀਟਿੰਗ ਵੀ ਕੀਤੀ, ਡਿਊਟੀਆਂ ਵੀ ਲੱਗੀਆਂ, ਵੱਖ-ਵੱਖ ਨੂੰ ਕਿਹਾ ਕਿ ਆਪਾਂ ਮਨਦੀਪ ਸਿੰਘ ਦੀ ਮਦਦ ਕਰਨੀ ਹੈ ਜਿਹੜਾ ਸਾਂਝਾ ਪੰਥਕ ਉਮੀਦਵਾਰ। ਉੱਥੇ ਉਹਨਾਂ ਨੇ ਇਹ ਲਾਈਨ ਬੋਲੀ ਹੈ ਕਿ ਇੱਕ ਦਿਨ ਪਹਿਲਾਂ, ਇੱਕ ਰਾਤ ਪਹਿਲਾਂ ਚੋਣਾਂ ਵੋਟਾਂ ਤੋਂ ਪੈਸੇ ਵੰਡਣਗੇ, ਪੈਸੇ ਇਹਨਾਂ ਨੇ ਕਮਾਏ ਨੇ, ਤੁਹਾਨੂੰ ਸਭ ਨੂੰ ਪਤਾ ਪੈਸੇ ਕਿੱਥੋਂ ਆਏ ਨੇ, ਤੁਸੀਂ ਪੈਸੇ ਲੈ ਲੈਣੇ ਨੇ ਤੇ ਵੋਟ ਮਨਦੀਪ ਸਿੰਘ ਨੂੰ ਪਾਉਣੀ ਹੈ ਬਾਲਟੀ। ਹੁਣ ਸਵਾਲ ਇਹ ਹੈ ਕਿ ਸਾਡੀ ਜਿਹੜੀ ਸਿਆਸਤ ਹੈ, ਜਿਹੜੀ ਬਹੁਤ ਵੱਡੇ ਇਖਲਾਕੀ ਸੰਕਟ ਨਾਲ ਜੂਝ ਰਹੀ ਹੈ, ਕੀ ਲੀਡਰਸ਼ਿਪ 'ਚ ਆਮ ਸਹਿਮਤੀ ਹੋ ਗਈ ਕਿ ਅਸੀਂ ਲੀਡਰਸ਼ਿਪ ਤਾਂ ਬੇਈਮਾਨ ਹੈ ਹੀ ਹੈ, ਲੋਕਾਂ ਨੂੰ ਵੀ ਜਿੰਨਾ ਹੋ ਸਕੇ ਬੇਈਮਾਨ ਬਣਾਇਆ ਜਾਏ, ਇਹਨੂੰ ਨਿਊ ਨਾਰਮਲ ਜਿਹਨੂੰ ਕਹਿੰਦੇ ਨੇ ਕਿ ਨਵਾਂ ਸਧਾਰਨੀਕਰਨ ਕਰ ਦਿੱਤਾ ਜਾਏ ਕਿ ਨਾਰਮਲ। ਜਦੋਂ ਮੂਵਮੈਂਟਾਂ ਹੁੰਦੀਆਂ ਨੇ, ਜਦੋਂ ਵੱਡੇ ਪੱਧਰ ਤੇ ਤਬਦੀਲੀਆਂ ਹੁੰਦੀਆਂ ਨੇ, ਜਦੋਂ ਲੋਕਾਂ ਦੀ ਅਣਖ ਨੂੰ ਵਗਾਰਿਆ ਜਾਂਦਾ, ਉੱਥੇ ਇਹ ਕਿਹਾ ਜਾਂਦਾ ਕਿ ਤੁਸੀਂ ਵਿਕਾਊ ਨਹੀਂ ਹੋ, ਵੋਟ ਦੀ ਕੀਮਤ ਕਿਸ ਲੈਵਲ ਦੀ ਹੈ, ਕੇਵਲ ਕੁਝ ਪੈਸੇ ਲੈ ਕੇ ਵੋਟ ਪਾ ਦੇਣ ਨਾਲ ਡੈਮੋਕ੍ਰੇਸੀ ਦਾ ਕਿਵੇਂ ਸੱਤਿਆਨਾਸ਼ ਹੁੰਦਾ, ਔਰ ਗਰੀਬ ਦਾ ਆਪਣਾ ਇੱਕ ਪ੍ਰਾਈਡ ਹੁੰਦਾ, ਕੇਵਲ ਵੋਟਾਂ ਵੇਲੇ ਕੁਝ ਪੈਸੇ ਲੈ ਕੇ ਡੰਗ ਨਹੀਂ ਚੱਲਦਾ। ਜੇ ਪਾਲਿਸੀਆਂ ਨਹੀਂ ਬਦਲਣਗੀਆਂ, ਬਾਕੀ ਚੀਜ਼ਾਂ ਨਹੀਂ ਬਦਲਣਗੀਆਂ ਤਾਂ ਕੋਈ ਫਾਇਦਾ ਨਹੀਂ ਹੋਣਾ ਉਸ ਲੈਵਲ ਦੇ ਉੱਤੇ। ਇਸ ਲਈ ਤੁਸੀਂ ਕਿਹੜੇ ਗੁਰੂ ਦੀ ਔਲਾਦ ਹੋ, ਤੁਸੀਂ ਕਿਹੜੇ ਸ਼ਹੀਦਾਂ ਦੇ ਵਾਰਸ ਹੋ ਤੇ ਕਿਸ ਮਾਮਲੇ ਦੇ ਵਿੱਚ ਹੈ ਗਦਰ ਪੱਗ। ਅੱਜ ਕੱਲ੍ਹ ਗਦਰ ਪਾਰਟੀ ਦਾ ਵੀ ਨੂੰ ਯਾਦ ਕਰਦਿਆਂ ਵੀ ਸਮਾਗਮ ਹੋ ਰਹੇ ਨੇ, ਔਰ ਉਹਨਾਂ ਦੇ ਵਿੱਚ ਵੀ ਕੀ ਹੈ ਕਿ ਗਦਰੀ ਬਾਬੇ ਕਿਰਤੀ ਲੋਕ ਜਿਸ ਢੰਗ ਨਾਲ ਦੇਸ਼ ਦੇ ਵਿੱਚ ਸੱਤਾ ਪਰਿਵਰਤਨ ਦੇ ਲਈ ਤੇ ਇੱਕ ਖੂਬਸੂਰਤ ਨਕਸ਼ੇ ਤੇ ਬਰਾਬਰੀ ਵਾਲਾ ਸਮਾਜ ਸਿਰਜਣ ਦੇ ਲਈ ਕੁੱਦੇ ਸੀ ਜੰਗ ਦੇ ਵਿੱਚ, ਉਹ ਸਾਡੇ ਸਿਆਸਤਦਾਨ ਦਾ ਜ਼ਿਹਨ ਦਾ ਹਿੱਸਾ ਹੀ ਨਹੀਂ ਰਿਹਾ। ਹੁਣ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਕਰਪਟ ਹੋ ਜਾਓ, ਕਰਪਟ ਹੋ ਕੇ ਲੀਡਰਾਂ ਦੀ ਕਤਾਰ ਦੇ ਵਿੱਚ ਸ਼ਾਮਲ ਹੋ ਜਾਓ, ਤੁਸੀਂ ਕਹਿਣ ਵਾਲੇ ਨਾ ਬਣੋ। ਇਹ ਉਹੋ ਜਿਹਾ ਹੀ ਤਰੀਕਾ ਹੈ ਜਦੋਂ ਨਸ਼ੇ ਵੰਡਣ ਦੇ ਖਿਲਾਫ ਔਰਤਾਂ ਇਲੈਕਸ਼ਨ ਦੇ ਵਿੱਚ ਵੀ ਕਈ ਵਾਰ ਸਵਾਲ ਉਠਾਉਂਦੀਆਂ ਸੀ, ਤਾਂ ਸੱਤਾਧਾਰੀ ਧਿਰਾਂ ਨੇ ਇਹ ਕਰਤਾ ਕਿ ਜੀ ਕੋਈ ਗੱਲ ਨਹੀਂ, ਜਿਹੜਾ ਸ਼ਰਾਬ ਪੀਂਦਾ ਸ਼ਰਾਬ ਹੈ, ਤੁਹਾਡੇ ਲਈ ਠੰਡੇ ਬੱਤੇ, ਮਠਾਈ, ਜਲੇਬੀਆਂ ਤੁਹਾਨੂੰ ਵੀ ਦੇ ਦਿੰਦੇ ਆ। ਉਹ ਜਿਹੜੀ ਇੱਕ ਧਾਰ ਖਤਮ ਕਰਨੀ ਜਿਹੜੀ ਉਹਦੇ ਅਗੇਂਸਟ ਖੜੀ ਹੈ, ਇਹ ਬਹੁਤ ਅੰਦਰ ਖਾਤੇ ਸੋਚਣ ਦਾ ਸਵਾਲ ਹੈ ਸਾਡੀ ਪੋਲੀਟੀਕਲ ਤੇ ਧਾਰਮਿਕ ਸਾਰੀ ਲੀਡਰਸ਼ਿਪ ਨੂੰ ਕਿ ਇਹੋ ਜਿਹੇ ਸਲੋਗਨ ਦੇ ਕੇ ਭਾਵੇਂ ਟੈਂਪਰੇਰੀ ਤੌਰ ਤੇ ਤੁਹਾਨੂੰ ਕੋਈ ਫਾਇਦਾ ਹੁੰਦਾ ਹੋਵੇ, ਲੰਮੇ ਦਾ ਤੋਂ ਤੁਸੀਂ ਲੋਕਾਂ ਦਾ ਚਰਿੱਤਰ ਜਿਹੜਾ ਉਹਦਾ ਆਚਰਨ ਹੈ, ਉਹਦੇ ਤੇ ਜਿਹੋ ਜਿਹੀ ਸੱਟ ਮਾਰ ਰਹੇ ਹੋ, ਜਿਹੜਾ ਉਹਨੂੰ ਵਿਗਾੜ ਰਹੇ ਹੋ, ਉਹਨਾਂ ਤੋਂ ਬਿਨਾਂ, ਚਰਿੱਤਰ ਤੋਂ ਬਿਨਾਂ, ਕਿਰਦਾਰਾਂ ਤੋਂ ਬਿਨਾਂ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਕਿੱਥੇ ਕਿਰਦਾਰਾਂ ਦੀ ਬਹਾਲੀ, ਜਿਹੜੇ ਖਾਸ ਤੌਰ ਦੇ ਉੱਤੇ ਸਿੱਖੀ ਚੋਂ ਆਏ ਜਥੇਦਾਰ ਸਾਹਿਬ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਗੁਰਬਾਣੀ ਦੀ ਵਿਆਖਿਆ ਕਰਦੇ ਨੇ, ਬਾਕੀ ਚੀਜ਼ਾਂ ਦੀ ਵਿਆਖਿਆ ਕਰਦੇ ਨੇ। ਸਮਾਜ ਦੇ ਵਿੱਚ ਕਦਰਾਂ ਕੀਮਤਾਂ ਸਿਰਜਣ ਲਈ ਕੁਰਬਾਨੀਆਂ ਦੀ ਲੋੜ ਹੁੰਦੀ ਹੈ, ਲਾਲਚ ਦੀ ਲੋੜ ਨਹੀਂ ਹੁੰਦੀ, ਗਰੀਡ ਦੀ ਲੋੜ ਨਹੀਂ ਹੁੰਦੀ। ਇਹਨਾਂ ਗੱਲਾਂ ਨੂੰ ਦੇਖਣਾ ਬਹੁਤ ਜ਼ਰੂਰੀ ਹੈ ਇਹ ਸਾਰੇ ਪ੍ਰੋਸੈਸ ਦੇ ਵਿੱਚ। ਜੇ ਇਹ ਨਹੀਂ ਦੇਖੀਆਂ ਜਾਂਦੀਆਂ ਤਾਂ ਬੜਾ ਹੀ ਖਤਰਨਾਕ ਟ੍ਰੈਂਡ ਹੈ। ਔਰ ਇਸੇ ਢੰਗ ਨਾਲ ਚੋਣਾਂ ਦੇ ਵਿੱਚ ਕਾਂਗਰਸ ਕਹਿੰਦੇ ਨੇ ਉੱਥੇ ਪਿਛੜਦੀ ਜਾ ਰਹੀ ਹੈ। ਔਰ ਭਾਵੇਂ ਤਰਨਤਾਰਨ ਦੀ ਚੋਣ ਦੇ ਵਿੱਚ ਸਰਕਾਰੀ ਤੰਤਰ ਵੀ ਹੁੰਦਾ, ਉਹਨਾਂ ਦਾ MLA ਵੀ ਪਹਿਲਾਂ 3 ਵਾਰ ਰਿਹਾ, ਅਕਾਲੀ ਦਲ ਤੋਂ ਆਇਆ, ਤੇ ਉਹਦਾ ਵੀ ਆਪਣਾ ਨਿੱਜੀ ਅਸਰ ਮੰਨਿਆ ਜਾ ਰਿਹਾ, ਤੇ ਸਰਕਾਰੀ ਤੰਤਰ ਦੇ ਤੌਰ ਤੇ ਸਰਕਾਰ ਤਾਂ ਵਿਜ਼ੀਬਲ ਦਿਖਾਈ ਦਿੰਦੀ ਹੁੰਦੀ। ਪਰ ਦੂਜਾ ਜ਼ੋਰ ਸਭ ਤੋਂ ਵੱਡਾ ਇਸ ਗੱਲ ਤੇ ਲੱਗਿਆ ਕਿ ਪੰਥਕ ਸਿਆਸਤ ਦੇ ਵਿੱਚੋਂ ਕੀ ਮਨਦੀਪ ਸਿੰਘ ਮੇਜਰ ਰੋਲ ਦੇ ਵਿੱਚ ਰਹਿਣਗੇ ਜਾਂ SUKHBIR SINGH BADAL, ਜਿਹਦੇ ਚੋਂ 27 ਦੇਖ ਕੇ SHIROMANI AKALI DAL ਬਾਦਲ ਦੀ ਮੁੜ ਸਰਜੀਤੀ ਪ੍ਰੈਕਟੀਕਲੀ ਦੇਖ ਰਹੇ ਨੇ ਸੱਤਾ ਦੀ, ਉਹ ਤਾਂ 27 ਦੀ ਗੱਲ ਵੀ ਕਰਦੇ ਨੇ, ਮੈਨੀਫੈਸਟੋ ਦੇ ਰਹੇ ਨੇ, ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਔਰ ਉਹਨਾਂ ਨੇ ਆਪਣੇ ਸਰਪੰਚਾਂ ਨੂੰ ਬੋਲਦੇ ਜਿਹੜੇ ਆਪਣੇ ਨਾਲ ਨੇ, ਛੱਡੋ ਵੀ ਤੁਸੀਂ ਇਹਨਾਂ ਤੋਂ ਗ੍ਰਾਂਟ ਲਾਈ ਨਹੀਂ, ਤੁਸੀਂ ਰਹਿਣ ਦਿਓ, ਮੈਂ 10 ਗੁਣਾ ਦੇ ਦੂੰਗਾ ਤੁਹਾਨੂੰ ਆ ਕੇ, ਤੁਸੀਂ ਚਿੰਤਾ ਨਾ ਕਰੋ। ਪਿੰਡਾਂ ਨੂੰ ਕਹਿਤਾ ਵੀ ਸਾਰੇ ਦੇ ਦਾਂਗੇ, 30-35 ਹਜ਼ਾਰ ਕਰੋੜ ਦਾ ਮਾਮਲਾ ਆਪਾਂ ਦੇ ਦਾਂਗੇ ਜੀ। ਉਹ ਉਸ ਰੂਪ ਦੇ ਵਿੱਚ ਗੱਲ ਕਰ ਰਹੇ ਨੇ ਕਿ ਉਹਨਾਂ ਦਾ ਰਿਵਾਈਵਲ ਕਿਵੇਂ ਹੋਵੇ, ਤੇ ਕਾਂਗਰਸ ਆਪਣੇ ਤਰੀਕੇ ਦੇ ਨਾਲ ਗੱਲ ਕਰ ਰਹੀ ਹੈ। ਬੀਜੇਪੀ ਦੀ ਪੈਨੀਟ੍ਰੇਸ਼ਨ ਜਿਸ ਢੰਗ ਨਾਲ ਹੋ ਰਹੀ ਹੈ ਸਭ ਨੂੰ ਇੰਨਾ ਕੁ ਪਤਾ ਹੈ, ਭਾਵੇਂ ਉਹ ਮੇਨ ਕੰਟੈਂਡਰ ਦੇ ਤੌਰ ਤੇ ਅਜੇ ਨਹੀਂ ਮੰਨੇ ਜਾ ਰਹੇ, ਪਰ ਉਹ ਲੱਗੇ ਨੇ ਆਪਣੀ ਸਪੇਸ ਬਣਾਉਣ ਦੇ ਵਾਸਤੇ, ਜਿਹੜੀ 2027 ਤੱਕ ਜ਼ਿਆਦਾ ਜ਼ਿਆਦਾ ਸੰਭਾਵਨਾਵਾਂ ਨੇ ਕਿ ਅਸੀਂ ਸਾਰੇ ਕਿਤੇ ਘੱਟੋ ਘੱਟ ਕੈਂਡੀਡੇਟ ਖੜੇ ਕਰੀਏ ਤੇ ਬੂਥ ਲੱਗਣ ਤੇ ਅੱਗੇ ਮੇਨ ਧਿਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਈਏ।
ਸਵਾਲ ਇਹ ਹੈ ਕਿ ਕਾਂਗਰਸ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਬਾਰੇ ਇਹ ਕਿਹਾ ਜਾ ਰਿਹਾ ਸੀ ਕਿ ਉਹ ਹਾਈ ਕਮਾਨ ਉਹਨਾਂ ਨੂੰ ਬੜੀ ਤਵੱਜੋ ਦਿੰਦੀ ਹੈ ਔਰ ਉਹਨਾਂ ਦਾ ਚੀਫ ਮਿਨਿਸਟਰ ਬਣਨਾ ਵੀ, ਭਾਵੇਂ ਉਹ ਐਕਸੀਡੈਂਟਲ ਚੀਫ ਮਿਨਿਸਟਰ ਸੀ, ਪਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ ਹਾਈ ਕਮਾਂਡ ਨੇ ਉਹਨਾਂ ਦੀ ਨੇ ਕਿ ਦੇਖੋ, ਅਸੀਂ ਦਲਿਤ ਪਰਿਵਾਰਾਂ ਦੇ ਵਿੱਚੋਂ ਦਲਿਤ ਸਿੱਖ ਨੂੰ ਇੱਕ ਚੀਫ ਮਿਨਿਸਟਰ ਬਣਾ ਰਹੇ ਹਾਂ। ਪੂਰੇ ਦੇਸ਼ ਦੇ ਵਿੱਚ ਜਿਹੜੀ ਜਾਤ ਦੀ ਗੱਲ ਕਰ ਰਹੇ ਨੇ, ਸਮਾਜਿਕ ਨਿਆਂ ਨੂੰ ਥਰੂ ਜਾਤ ਦੇ ਐਡਰੈਸ ਕਰਨ ਦੀ ਗੱਲ RAHUL GANDHI ਕਰ ਰਹੇ ਨੇ, ਉਹਨਾਂ ਦੇ ਮਾਮਲੇ ਦੇ ਵਿੱਚ ਸ਼ਾਇਦ ਇਹ ਨੰਬਰ 1 ਲੀਡਰ ਦੇ ਤੌਰ ਤੇ ਉੱਤੇ ਆ ਰਹੇ ਸੀਗੇ। ਇਸੇ ਕਰਕੇ ਚਰਨਜੀਤ ਚੰਨੀ ਦਾ ਨਾਂ ਬਿਹਾਰ ਦੀ ਇਲੈਕਸ਼ਨ ਦੇ ਵਿੱਚ ਵੀ ਜਿਹੜੀ ਮੇਨ ਕੰਪੇਨਰ ਨੇ ਉਹਦੇ ਚ ਦਿਖਾਈ ਦਿੱਤਾ ਤੇ ਬਾਕੀ ਪੰਜਾਬ ਦਾ ਹੋਰ ਲੀਡਰ ਕੋਈ ਉਸ ਰੂਪ ਚ ਦਿਖਾਈ ਨਹੀਂ ਦਿੱਤਾ। ਪਰ ਪਿਛਲੇ ਦਿਨਾਂ ਤੋਂ ਪ੍ਰਧਾਨ ਮੰਤਰੀ ਨੇ ਆਪ ਚਰਨਜੀਤ ਚੰਨੀ ਨੂੰ ਇੱਕ ਸੰਬੋਧਿਤ ਹੁੰਦੇ ਹੋਏ ਜਦੋਂ ਇਹ ਕਿਹਾ ਕਿ ਇੱਕ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਾਂਗਰਸ ਦੇ, ਉਹਨੇ ਕਿਹਾ ਕਿ ਬਿਹਾਰੀਆਂ ਨੂੰ ਅਸੀਂ ਇੱਥੇ ਕੰਮ ਲਈ ਨਹੀਂ ਆਉਣ ਦਿਆਂਗੇ ਜਾਂ ਬਾਕੀ ਨਹੀਂ, ਪ੍ਰਿਯੰਕਾ ਗਾਂਧੀ ਨਾਲ ਖੜੇ ਸੀ ਤੇ ਉਹ ਤਾੜੀਆਂ ਵਜਾ ਰਹੇ ਸੀ, ਸ਼ਾਇਦ ਇਹਦਾ ਬਿਹਾਰ ਦੀ ਇਲੈਕਸ਼ਨ ਤੇ ਇੱਕ ਅਸਰ ਹੁੰਦਾ ਦਿਖਾਈ ਦਿੰਦਾ ਹੋਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹਾਲਾਂਕਿ ਗੱਲਾਂ ਤਾਂ ਇਹ ਵੀ ਹੋਈਆਂ ਕਿ ਪ੍ਰਧਾਨ ਮੰਤਰੀ ਲੈਵਲ ਦੇ ਬੰਦੇ ਕਿਹੋ ਜਿਹੀ ਗੱਲ ਕਰ ਰਹੇ ਨੇ, ਪਰ ਕਾਂਗਰਸ ਨੇ ਸ਼ਾਇਦ ਰੀਥਿੰਕ ਕੀਤਾ, ਜਿਹੜੀ ਨਵੀਂ ਲਿਸਟ ਜਾਰੀ ਹੋਈ ਹੈ, ਚਰਨਜੀਤ ਚੰਨੀ ਦਾ ਨਾਂ ਉਹਦੇ ਚੋਂ ਗਾਇਬ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਬਹੁਤ ਬੜਾ ਸਵਾਲ ਹੈ ਕਿਉਂਕਿ ਵੋਟਾਂ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਇਸ ਲਈ ਫੂਕ ਫੂਕ ਕੇ ਪੈਰ ਧਰਨਾ ਚਾਹੀਦਾ। ਅੱਜ ਕੱਲ੍ਹ ਵੀਡੀਓ ਹੁੰਦੀ ਹੈ ਔਰ ਉਹ ਵੀਡੀਓ ਕਦ ਤੁਹਾਡੇ ਖਿਲਾਫ ਜਾਂ ਤੁਹਾਡੇ ਪੱਖ 'ਚ ਕੰਮ ਦੇ ਦੇਗੀ, ਵਰਤੀ ਜਾਏਗੀ, ਤਾਂ ਇਹ ਸਭ ਦੇ ਸਾਹਮਣੇ ਇਸ ਲੈਵਲ ਦੇ ਉੱਤੇ ਆ ਰਿਹਾ। ਔਰ ਪੰਜਾਬ ਦੇ ਵਿੱਚ ਇੱਕ ਕੀ ਅਣਐਲਾਨੀ ਐਮਰਜੈਂਸੀ ਹੈ? ਵਿਰੋਧੀ ਧਿਰਾਂ ਤਾਂ ਇਹ ਇਲਜ਼ਾਮ ਲਾ ਰਹੀ ਹੈ, ਕਿਉਂਕਿ ਪੰਜਾਬ ਦੀ ਪੁਲਿਸ ਨੇ ਪਿਛਲੇ ਜਿਹੜੇ ਇੱਕ ਉਹ ਕਹਿੰਦੇ ਨੇ, ਉਹਨਾਂ ਦਾ ਦਾਅਵਾ ਹੈ ਕਿ ਸਾਡੇ ਕੋਲ ਸ਼ੁਰੂ ਸੀ ਕਿ ਨਸ਼ਾ ਜਿਹੜਾ ਉਹ ਇਹ ਗੱਡੀਆਂ ਦੇ ਰਾਹੀਂ ਜਾ ਰਿਹਾ ਹੈ। ਅਖਬਾਰਾਂ ਦੀ ਵਾਲੀ ਹੋਰਾਂ ਗੱਡੀਆਂ ਦੇ ਨਾਲ ਨਾਲ ਅਖਬਾਰਾਂ ਦੀਆਂ ਗੱਡੀਆਂ ਨੂੰ ਖੜੇ ਕਰਕੇ, ਕਿਉਂਕਿ ਉਹ ਗੱਡੀਆਂ ਨੇ ਬਹੁਤ ਤੇਜ਼ ਜਾ ਕੇ ਸਮੇਂ ਸਿਰ ਅਖਬਾਰ ਦੇਣਾ ਹੁੰਦਾ ਤਾਂ ਕਿ ਉਹਦੇ ਨਾਲ ਅੱਗੇ ਹਾਕਰ ਜੁੜੇ ਹੋਏ ਨੇ, ਅੱਗੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਹੁੰਦਾ। ਪਰ ਜਿਸ ਤਰੀਕੇ ਨਾਲ ਫੋਟੋਆਂ ਆ ਰਹੀਆਂ ਨੇ, ਸੂਚਨਾਵਾਂ ਆ ਰਹੀਆਂ ਨੇ, ਪੂਰੇ ਦੇ ਪੂਰੇ ਅਖਬਾਰਾਂ ਦੇ ਕੈਂਟਰ ਜਾਂ ਉਹ ਗੱਡੀਆਂ ਖਾਲੀ ਕਰਾ ਕੇ ਸਾਈਡ ਤੇ ਰਖਾ ਕੇ ਉਦੋਂ ਬਾਅਦ ਜਿਹੜੀਆਂ ਤਲਾਸ਼ੀਆਂ ਲੈਣ ਨਾਲ ਬਹੁਤ ਸਾਰੇ ਸ਼ਹਿਰਾਂ 'ਚ ਸਮੇਂ ਸਿਰ ਅਖਬਾਰਾਂ ਨਹੀਂ ਪਹੁੰਚ ਪਾਈਆਂ, ਜਿਹਦੇ 'ਚ ਅਖਬਾਰਾਂ ਨੇ ਵੀ ਰਿਐਕਟ ਕੀਤਾ, ਹਾਕਰਾਂ ਨੇ ਵੀ ਰਿਐਕਟ ਕੀਤਾ ਤੇ ਬਾਕੀ ਲੋਕ ਵੀ, ਪੋਲੀਟੀਕਲ ਲੋਕ ਵੀ ਕਹਿ ਰਹੇ ਨੇ। ਤੇ ਜਦੋਂ ਇਹ ਰੌਲਾ ਪੈਂਦਾ ਤਾਂ ਉਹ ਇਹ ਕਹਿ ਰਹੇ ਨੇ ਸਰਕਾਰੀ ਧਿਰ ਦੇ ਤੌਰ ਦੇ ਉੱਤੇ ਡੀਜੀਪੀ ਦਾ ਵੀ ਬਿਆਨ ਤੇ ਬਾਕੀ ਦੇ ਲੋਕ ਵੀ ਜਿਹੜੇ ਉਹਨਾਂ ਦੇ ਸਪੋਕਸਪਰਸਨ ਕਹਿ ਰਹੇ ਨੇ ਕਿ ਸਾਡੇ ਕੋਲ ਸੂਚਨਾ ਸੀ ਕਿ ਕੋਈ ਨਾ ਕੋਈ ਇਹੋ ਜਿਹੇ ਬੜੀਆਂ ਖੇਪਾਂ ਨਿਕਲ ਰਹੀਆਂ ਨੇ, ਇਸ ਕਰਕੇ ਤਲਾਸ਼ੀ ਮੁਹਿੰਮ ਚਲਾਈ ਗਈ ਸੀ, ਸਪੈਸ਼ਲ ਅਖਬਾਰਾਂ ਕਰਕੇ ਤਾਂ ਨਹੀਂ।
ਪਰ ਕੀ ਤਲਾਸ਼ੀ ਮੁਹਿੰਮਾਂ ਦਾ ਇਹ ਹੁੰਦਾ ਕਿ ਇੱਕ ਕੋਈ ਬਹੁਤ ਲੋੜੀਂਦੀ ਚੀਜ਼ਾਂ ਲੋਕਾਂ ਕੋਲ ਜਾ ਰਹੀਆਂ ਨੇ ਤੇ ਉਹਨਾਂ ਦੇ ਵਿੱਚ ਇੰਨਾ ਇੰਨਾ ਟਾਈਮ ਲਾ ਦੋਗੇ ਕਿ ਤੁਸੀਂ ਘੰਟਿਆਂ ਬੱਧੀ ਤਲਾਸ਼ੀ ਹੁੰਦੀ ਰਹੂਗੀ ਉਹਨਾਂ ਦੀ ਤੇ ਉਹਨਾਂ ਨੂੰ ਨਿਕਲ ਕੇ ਮੁੜ ਕੇ ਅਖਬਾਰਾਂ ਵੀ ਨਹੀਂ। ਤਾਂ ਜਿਹੜੇ ਲੋਕਾਂ ਦਾ ਇਹ ਸਵਾਲ ਹੈ ਕਿ ਜਿਹੜੀਆਂ ਉਹ ਖਬਰਾਂ ਕੁਝ ਸਰਕਾਰੀ ਧਿਰ ਨੂੰ ਡੈਮੇਜ ਕਰਨ ਵਾਲੀਆਂ ਛਪ ਰਹੀਆਂ ਸੀ ਔਰ ਛਪੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਣ ਤੋਂ ਰੋਕਣ ਦਾ ਜਿਹੜਾ ਸਵਾਲ ਹੈ, ਜਿਹੜਾ ਫਰੀਡਮ ਆਫ ਐਕਸਪ੍ਰੈਸ਼ਨ ਦਾ ਸਵਾਲ ਹੈ, ਇਹ ਬਹੁਤ ਬੜਾ ਸਵਾਲ ਹੋ ਕੇ ਉੱਭਰ ਰਿਹਾ ਕਿ ਹੁਣ ਵਿਚਾਰ ਪ੍ਰਗਟਾਵੇ ਦਾ ਸਵਾਲ, ਅਖਬਾਰਾਂ ਦੀ ਆਜ਼ਾਦੀ ਦਾ ਸਵਾਲ, ਮੀਡੀਆ ਦੀ ਆਜ਼ਾਦੀ ਦਾ ਸਵਾਲ, ਉਹਨੂੰ ਡਾਇਰੈਕਟ ਜਾਂ ਇਨਡਾਇਰੈਕਟ ਆਨੇ ਜਾਂ ਬਹਾਨੇ ਕਿ ਉਹਨੂੰ ਸਾਰੇ ਨੂੰ ਖਤਮ ਕੀਤਾ ਜਾ ਰਿਹਾ ਉਹਦੀ ਆਜ਼ਾਦੀ ਨੂੰ। ਇਹ ਵਿਰੋਧੀ ਧਿਰ ਦੇ ਬਹੁਤ ਸਾਰੇ ਲੋਕਾਂ ਨੇ ਇਲਜ਼ਾਮ ਲਾਇਆ ਸਰਕਾਰ ਦੇ ਉੱਤੇ ਕਿ ਅਣਐਲਾਨੀ ਐਮਰਜੈਂਸੀ ਹੈ, ਹੋਰ ਕੁਝ ਨਹੀਂ ਹੈ, ਗਲਾ ਦਬਾਇਆ ਜਾ ਰਿਹਾ ਔਰ ਬਹੁਤ ਸਾਰੇ ਹੋਰ ਤਰੀਕਿਆਂ ਨਾਲ ਵੀ ਮੀਡੀਆ ਦਾ ਗਲਾ ਜਿਹੜਾ ਘੋਟਿਆ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਸਭ ਦੇ ਸਾਹਮਣੇ ਗੱਲ ਹੈ। ਸਰਕਾਰ ਨੂੰ ਪੋਲੀਟੀਕਲੀ ਇਹਦਾ ਕੋਈ ਜਵਾਬ ਦੇਣਾ ਚਾਹੀਦਾ, ਪਰ ਅਜੇ ਤੱਕ ਸਰਕਾਰ ਨੇ ਪੋਲੀਟੀਕਲ ਐਂਗਲ ਤੋਂ ਜਾਂ ਸਰਕਾਰੀ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਗੱਲ ਸਾਹਮਣੇ ਆ ਕੇ ਨਹੀਂ ਕੀਤੀ ਜਾਂ ਅੱਗੇ ਨੂੰ ਇਹ ਵਰਤਾਰਾ ਨਾ ਵਾਪਰੇ ਇਹਦੇ ਤੇ ਗੱਲ ਨਹੀਂ ਕੀਤੀ। ਮਾਮਲਾ SGPC ਦੀ ਚੋਣ ਦਾ, ਜਿਹੜੀ ਭਾਵੇਂ ਨਾਰਮਲ ਤਰੀਕੇ ਨਾਲ ਹੋਣੀ ਹੈ ਔਰ ਇੱਥੇ VOTING ਹੋ ਜਾਣੀ, ਆਮ ਤੌਰ ਤੇ ਨਵੰਬਰ 'ਚ ਹੀ ਹੁੰਦੀ ਹੈ, ਪਰ ਕਿਹਾ ਗਿਆ ਸੀ ਕਿ 3 ਨਵੰਬਰ ਕਿਉਂ ਰੱਖੀ ਆ, ਲੇਟ ਵੀ ਹੋ ਜਾਂਦੀ ਹੁੰਦੀ ਹੈ, ਤਰਨ ਤਾਰਨ ਦੀ ਇਲੈਕਸ਼ਨ 'ਚ ਕੋਈ ਮੈਸੇਜ ਤਾਂ ਨਹੀਂ ਦੇਣਾ ਕਿ ਜਿਹੜੀ ਡੋਮੀਨੇਟਿੰਗ। ਇੱਕ ਗੱਲ ਕਲੀਅਰ ਹੈ, ਰਿਜ਼ਲਟ ਪਹਿਲਾਂ ਹੀ ਪਤਾ ਹੈ, ਰਿਜ਼ਲਟ ਕਲੀਅਰ ਹੈ ਕਿ ਅਕਾਲੀ ਦਲ ਬਾਦਲ ਦੇ, ਕਿਉਂਕਿ ਉਹ ਪੁਰਾਣੇ ਬੰਦੇ ਨੇ, ਹਾਲਾਂਕਿ 3 ਦਰਜਨ ਦੇ ਕਰੀਬ ਬੰਦੇ ਚੜ੍ਹਾਈ ਕਰ ਚੁੱਕੇ ਨੇ, ਬਹੁਤ ਸਾਰੇ ਪੁਰਾਣੇ 2011 ਦੀ ਚੋਣ ਹੋਈ ਹੋਈ ਹੈ, ਨਵੀਂ ਚੋਣ ਜਿੰਨਾ ਚਿਰ ਨਹੀਂ ਹੁੰਦੀ ਪੂਰੀ ਤਰ੍ਹਾਂ ਮਾਈਂਡਸੈਟ ਨਹੀਂ ਪਤਾ ਲੱਗਦਾ ਕਿ ਪੰਥਕ ਲੋਕ ਕਿਵੇਂ ਸੋਚਦੇ ਨੇ, ਪਰ ਕਿਉਂਕਿ ਪੁਰਾਣੇ ਚੁਣੇ ਹੋਏ ਨੇ ਉਹਨਾਂ ਦਾ ਜ਼ਿਆਦਾ ਵੱਡਾ ਹਿੱਸਾ ਅਜੇ ਅਕਾਲੀ ਦਲ ਬਾਦਲ ਨਾਲ ਹੀ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਲਗਭਗ ਪ੍ਰਧਾਨ ਬਣਨਾ ਤਾਂ ਤੈਅ ਹੀ ਮੰਨਿਆ ਜਾ ਰਿਹਾ ਔਰ ਉਹਨਾਂ ਨੇ ਮੀਟਿੰਗ ਕੀਤੀ ਹੈ। ਦੂਜੇ ਪਾਸੇ ਅਕਾਲੀ ਦਲ ਪੁਨਰ ਸਰਜੀਤ ਨੇ ਵੀ ਮੀਟਿੰਗ ਕੀਤੀ ਹੈ। ਉਹਨਾਂ ਦੀ ਬਹੁਤ ਡਾਮਾਡੋਲ ਤਾਂ ਚੱਲ ਰਹੀ ਸੀ, ਇਹ ਚੋਣ ਲੜੀ ਜਾਵੇ ਨਾ ਲੜੀ ਜਾਵੇ, ਧਰਨਾ ਜਿਹੜੀ ਫਰੈਸ਼ ਚੋਣ ਕਰਾਉਣ ਦੇ ਲਈ ਕਿਤੇ ਨਾ ਕਿਤੇ ਦਿੱਤਾ ਜਾਵੇ ਉਹ ਕਰ ਦਿੱਤਾ ਜਾਵੇ, ਜਾਂ ਅੰਤਰਿਮ ਕਮੇਟੀ ਦੀ ਚੋਣ ਲੜ ਲਈ ਜਾਵੇ, ਪ੍ਰਧਾਨ ਦੀ ਨਾ ਲਈ ਜਾਵੇ। ਪਰ ਹੁਣ ਇੱਕ ਉਸ ਮੀਟਿੰਗ ਦੇ ਵਿੱਚ ਕਲੈਰਿਟੀ ਹੋ ਗਈ ਹੈ, ਫਾਈਨਲ ਇਹ ਹੋਇਆ ਕਿ ਚੋਣ ਲੜੀ ਜਾਏਗੀ ਤੇ ਕੈਂਡੀਡੇਟ ਦਾ ਆਫੀਸ਼ੀਅਲੀ ਨਾਮ ਭਾਵੇਂ ਇਹ ਕਿਹਾ ਗਿਆ ਕਿ ਅਸੀਂ ਪਰਚੀ ਕਲਚਰ ਤੋਂ ਦੂਰ ਹਾਂ, ਕੇਵਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇਸ ਅਕਾਲੀ ਦਲ ਨਾਲ ਜਾਂ ਦੂਜੀਆਂ ਪੰਥਕ ਧਿਰਾਂ ਨਾਲ ਸੰਬੰਧਿਤ, ਉਹ ਡਿਸਾਈਡ ਕਰ ਲੈਣ ਕਿ ਕਿਹਨੂੰ ਕੈਂਡੀਡੇਟ ਬਣਾਉਣਾ।
ਪਰ ਲਾ ਪਾ ਕੇ ਜਿੰਨੀ ਚਰਚਾ ਚੱਲੀ ਹੈ, ਕਿਹਾ ਇਹੀ ਜਾ ਰਿਹਾ ਕਿ ਸਾਬਕਾ ਪ੍ਰਧਾਨ SGPC ਦੇ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਨੇ, ਉਹ ਪ੍ਰਧਾਨ, ਉਹ ਕੈਂਡੀਡੇਟ ਬਣਨ ਜਾ ਰਹੇ ਨੇ। ਜਿੰਨੀਆਂ ਵੋਟਾਂ ਉਹਨਾਂ ਨੂੰ ਪੈਣਗੀਆਂ, ਉਸੇ ਅਨੁਪਾਤ ਦੇ ਵਿੱਚ ਫਿਰ ਵਰਕਿੰਗ ਕਮੇਟੀ ਦੇ ਵਿੱਚ, ਅੰਤਰਿਮ ਕਮੇਟੀ ਦੇ ਵਿੱਚ ਜਗ੍ਹਾ ਮਿਲਣੀ ਹੈ। ਔਰ ਨਹੀਂ ਤਾਂ ਜੇ ਨਾ ਲੜਦੇ ਤਾਂ ਉਹ ਜਗ੍ਹਾ ਨਹੀਂ ਸੀ ਮਿਲਣੀ, ਪੂਰੀ ਦੀ ਪੂਰੀ ਕਮੇਟੀ ਹੀ ਜਿਹੜੀ ਅੰਤਰਿਮ ਕਮੇਟੀ ਹੈ ਉਹ SHIROMANI AKALI DAL ਬਾਦਲ ਦੀ ਬਣ ਜਾਣੀ ਸੀ। ਇਸ ਲਈ ਇੱਕ ਗੱਲ ਹੋ ਗਈ ਕਿ ਇਹ ਚੋਣਾਂ ਲੜ ਰਹੇ ਨੇ ਕਿ ਗੋਬਿੰਦ ਸਿੰਘ ਲੌਂਗੋਵਾਲ ਤੇ ਹਰਜਿੰਦਰ ਸਿੰਘ ਧਾਮੀ ਦੇ ਵਿੱਚ ਇੱਕ ਮੁਕਾਬਲਾ ਹੋਏਗਾ। ਮੁਕਾਬਲਾ ਉਹ ਹੋਊਗਾ ਜਿਹਦਾ ਰਿਜ਼ਲਟ ਕਲੀਅਰ ਹੈ, ਪਰ ਇਸ ਅਕਾਲੀ ਦਲ ਨੇ ਇੱਕ ਮੈਸੇਜ ਜ਼ਰੂਰ ਦੇਣਾ ਸ਼ੁਰੂ ਕੀਤਾ ਕਿ ਅਸੀਂ ਮੈਦਾਨ 'ਚ ਅੱਗੇ ਲਈ ਰਣਨੀਤੀ ਬਣਾ ਕੇ ਪੋਲੀਟੀਕਲ ਫਾਈਟ ਕਰਾਂਗੇ ਤੇ ਨਵੀਂ ਇਲੈਕਸ਼ਨ ਦੇ ਲਈ, ਤਾਂ ਕਿ ਇਹਦੀ ਜਨਤਕ ਤੌਰ ਦੇ ਉੱਤੇ ਇਲੈਕਸ਼ਨ ਜਿਹੜੀ ਪੈਂਡਿੰਗ ਪਈ ਹੈ ਉਹ ਹੋਵੇ, ਉਹਦੇ ਚੋਂ ਅਸਲੀ ਤੌਰ ਦੇ ਉੱਤੇ ਨੁਮਾਇੰਦਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋ ਸਕੇ। ਇਹੀ ਸ਼ਾਇਦ ਸਾਰਿਆਂ ਦੀ ਵੀ ਲੋੜ ਹੈ ਤੇ ਜੇਕਰ ਫਰੈਸ਼ ਲੀਡਰਸ਼ਿਪ ਆਏਗੀ ਉਹਦਾ ਪਤਾ ਲੱਗ ਜਾਊਗਾ ਮਾਨਤਾ ਪ੍ਰਾਪਤੀ ਕਿਹਨੂੰ ਹੈ ਕਿਹਨੂੰ ਨਹੀਂ ਹੈ। ਆਉਣ ਵਾਲੇ ਦਿਨ ਪੰਥਕ ਸਿਆਸਤ ਲਈ ਵੀ, ਪੰਜਾਬ ਦੀ ਸਿਆਸਤ ਲਈ ਵੀ ਬੇਹੱਦ ਮਤਲਬ ਦੇਖਣ ਵਾਲੇ ਹੋਣਗੇ ਕਿ ਕੀ ਪੰਜਾਬ ਨੂੰ ਕੋਈ ਰਸਤਾ ਉਸ ਲੈਵਲ ਤੇ ਮਿਲੂਗਾ, ਉਸ ਲੈਵਲ ਦਾ ਏਜੰਡਾ, ਉਸ ਲੈਵਲ ਦੀ ਗੱਲ, ਉਸ ਲੈਵਲ ਦੇ ਸੁਧਾਰ ਇਹਨਾਂ ਸੰਸਥਾਵਾਂ ਦੇ ਵਿੱਚ ਕੋਈ ਹੋਣਗੇ, ਜੇ ਹੋਣਗੇ ਤਾਂ ਕਿਹੋ ਜਿਹੇ ਹੋਣਗੇ, ਇਹਦੇ ਤੇ ਨਜ਼ਰ ਰਹੀ ਲਗਾਤਾਰ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।